ਪਰ ਇਹਨਾਂ ਨਿੰਦਕਾਂ ਨੂੰ, ਚੁਗਲਖੋਰਾਂ ਨੂੰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕੀ ਦਰਜਾ ਦਿੱਤਾ? ਕਹਿੰਦੇ ਭਾਈ ਜਿਹੜਾ ਨਿੰਦਕ ਮਨੁੱਖ ਹੈ, ਨਿੰਦਾ ਕਿਸੇ ਦੀ ਵੀ ਕਰਨੀ ਜਿਹੜੀ ਹੈ ਉਹ ਮਾੜੀ ਹੈ। ਸਤਿਗੁਰਾਂ ਜੀ ਨੇ ਇਹ ਫੈਸਲਾ ਕੀਤਾ ਕਿ ਭਾਈ ਕਿਸੇ ਪ੍ਰਕਾਰ ਦੀ ਵੀ ਜਿਹੜੀ ਨਿੰਦਿਆ ਹੈ, ਜਿਹੜੀ ਚੁਗਲੀ ਹੈ, ਉਹ ਨਹੀਂ ਕਰਨੀ ਚਾਹੀਦੀ। ਤੇ ਜਿਹੜੇ ਲੋਕ ਨਿੰਦਿਆ ਕਰਦੇ ਆ, ਜਿਹੜੇ ਚੁਗਲੀ ਕਰਦੇ ਆ, ਉਹਨਾਂ ਨੂੰ ਮਨਮੁਖਾਂ ਦਾ ਦਰਜਾ ਦਿੱਤਾ ਹੈ। ਕਹਿੰਦੇ ਨਿੰਦਿਆ ਚੁਗਲੀ ਪਿਆਰੀ ਸਾਧ ਸੰਗਤ ਮਨਮੁਖ ਬੰਦਾ ਕਰਦਾ ਹੈ, ਤੇ ਨਿੰਦਿਆ ਕਰਨ ਵਾਲੇ ਦਾ ਮੁਖ ਜਿਹੜਾ ਹੈ ਉਹ ਹਮੇਸ਼ਾ ਕਾਲਾ ਹੁੰਦਾ ਹੈ। ਮੁਖ ਕਾਲੇ ਤੋਂ ਭਾਵ ਕਿ ਉਹਨਾਂ ਨੂੰ ਨਾ ਤੇ ਇਸ ਸੰਸਾਰ ਦੇ ਵਿੱਚ ਕੋਈ ਮੂੰਹ ਲਾਉਂਦਾ ਹੈ। ਹੁਣ ਜਿਹੜਾ ਕਿਸੇ ਦੀ ਚੁਗਲੀ ਕਰਦਾ ਹੈ, ਕਿਸੇ ਦੀ ਨਿੰਦਿਆ ਕਰਦਾ ਹੈ, ਕਿਸੇ ਨਾਲ ਈਰਖਾ ਕਰਦਾ ਹੈ, ਵਕਤੀ ਤੌਰ ਤੇ ਆਪਾਂ ਉਸ ਬੰਦੇ ਦੀ ਪਿਆਰੀ ਸਾਧ ਸੰਗਤ ਗੱਲ ਸੁਣ ਲਵਾਂਗੇ, ਪਰ ਜਦੋਂ ਉਹ ਨਿੰਦਕ ਬੰਦਾ ਉੱਠ ਕੇ ਚਲਿਆ ਜਾਂਦਾ ਹੈ ਨਾ, ਫਿਰ ਜਿਨ੍ਹਾਂ ਨੂੰ ਉਹ ਨਿੰਦਿਆ ਸੁਣਾਉਂਦਾ ਹੈ, ਫਿਰ ਉਹੀ ਲੋਕ ਜਿਹੜੇ ਹੈ ਉਹਦੇ ਤੇ ਹੱਸਦੇ ਵੀ ਹੈ। ਤੇ ਮਹਾਰਾਜ ਜੀ ਕਹਿੰਦੇ ਕਹਿੰਦੇ ਭਾਈ ਜਿਹੜਾ ਨਿੰਦਾ ਕਰਨ ਵਾਲਾ ਹੈ, ਨਾ ਇਸ ਸੰਸਾਰ ਵਿੱਚ ਉਹਨੂੰ ਕੋਈ ਮੂੰਹ ਲਾਉਂਦਾ ਹੈ ਤੇ ਨਾ ਹੀ ਪ੍ਰਮਾਤਮਾ ਦੇ ਘਰ ਦੇ ਵਿੱਚ ਉਹਨੂੰ ਕੋਈ ਮੂੰਹ ਲਾਉਂਦਾ ਹੈ, ਨਾ ਹੀ ਉੱਥੇ ਥਾਂ ਮਿਲਦੀ ਹੈ। ਨਿੰਦਕ ਮਨੁੱਖ ਜਿਹੜਾ ਹੈ ਉਹ ਘੋਰ ਨਰਕ ਦੇ ਵਿੱਚ ਪੈਂਦਾ ਹੈ। ਸਤਿਗੁਰਾਂ ਜੀ ਨੇ ਬਚਨ ਕੀਤੇ, ਭਾਈ ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿਨਾਂ ਨਿੰਦਕਾਂ, ਨਰਕੇ ਘੋਰ ਪਵਨ। ਤੇ ਸਤਿਗੁਰਾਂ ਜੀ ਨੇ ਇੱਥੋਂ ਤੱਕ ਵੀ ਕਹਿ ਦਿੱਤਾ।